ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਭਾਈ ਲੱਖੂ ਬੁੱਧੂ ਦਾ ਆਵਾ ਕੱਚਾ। ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਇੱਕ ਘੁਮਿਆਰ ਸਿੱਖ, ਜਿਸ ਦਾ ਨਾਂ ਬੁੱਧੂ ਸੀ, ਲਾਹੌਰ ਵਿੱਚ ਇੱਟਾਂ ਅਤੇ ਕੱਚੇ ਭਾਂਡਿਆਂ ਦੇ ਆਵੇ ਚਾੜ੍ਹਨ ਦਾ ਕੰਮ ਕਰਦਾ ਸੀ। ਬੁੱਧੂ ਆਪਣੀ ਧਰਮ ਦੀ ਕਿਰਤ ਵਿੱਚੋਂ ਆਏ ਗਏ ਸਿੱਖਾਂ ਦੀ ਬਹੁਤ ਸੇਵਾ ਕਰਦਾ ਸੀ ਅਤੇ ਆਪਣਾ ਹਰ ਕੰਮ ਗੁਰੂ ਜੀ ਦੇ ਭਰੋਸੇ ਤੇ ਹੀ ਕਰਦਾ ਸੀ। ਇੱਕ ਵਾਰ ਬੁੱਧੂ ਨੇ ਸ਼ਾਹੂਕਾਰ ਤੋਂ ਕਰਜ਼ਾ ਲੈ ਕੇ ਬਹੁਤ ਵੱਡਾ ਆਵਾ ਚਾੜ੍ਹਿਆ। ਜਦ ਇੱਟਾਂ ਦੀ ਚਿਣਾਈ ਆਵੇ ਵਿੱਚ ਹੋ ਗਈ ਤਾਂ ਉਸਨੂੰ ਅੱਗ ਦੇਣ ਤੋਂ ਪਹਿਲਾਂ ਬੁੱਧੂ ਸਤਿਗੁਰੂ ਜੀ ਤੋਂ ਆਵੇ ਦੇ ਨਿਰਵਿਘਨ ਪੱਕਣ ਵਾਸਤੇ ਆਸ਼ੀਰਵਾਦ ਲੈਣ ਵਾਸਤੇ ਅੰਮ੍ਰਿਤਸਰ ਆਇਆ। ਸਤਿਗੁਰੂ ਜੀ ਆਪਣੇ ਆਸਣ ਤੇ ਬਿਰਾਜਮਾਨ ਸਨ। ਸੰਗਤ ਆਪ ਜੀ ਦੇ ਆਸ-ਪਾਸ ਬੈਠੀ ਸੀ ਅਤੇ ਰਬਾਬੀ ਕੀਰਤਨ ਕਰ ਰਹੇ ਸਨ। ਬੁੱਧੂ ਨੇ ਸਤਿਗੁਰੂ ਜੀ ਦੇ ਅੱਗੇ ਭੇਟਾ ਅਰਪਣ ਕਰਕੇ ਚਰਨਾਂ ਤੇ ਮੱਥਾ ਟੇਕਿਆ ਅਤੇ ਮੇਵੜੇ ਨੇ ਅਰਦਾਸ ਕੀਤੀ, ਹੇ ਸਤਿਗੁਰੂ ਜੀ, ਬੁੱਧੂ ਆਪ ਜੀ ਦਾ ਸ਼ਰਧਾਵਾਨ ਪ੍ਰੇਮੀ ਸਿੱਖ ਹੈ। ਆਪ ਜੀ ਪਾਸੋਂ ਇਹ ਬਚਨ ਕਰਵਾਉਣਾ ਚਾਹੁੰਦਾ ਹੈ ਕਿ ਇਹ ਇਸ ਦਾ ਆਵਾ ਬਹੁਤ ਪੱਕ ਜਾਵੇ। ਗੁਰੂ ਜੀ ਨੇ ਮੇਵੜੇ ਦੀ ਅਰਦਾਸ ਸੁਣ ਕੇ ਭਾਈ ਬੁੱਧੂ ਵੱਲ, ਜਿਹੜਾ ਹੱਥ ਜੋੜ ਕੇ ਸਾਹਮਣੇ ਖੜ੍ਹਾ ਸੀ, ਵੇਖ ਕੇ ਆਖਿਆ ਕਿ ਸਿੱਖਾਂ ਦੀ ਸੇਵਾ ਮਨ ਲਾ ਕੇ ਕਰੋ, ਇੱਟਾਂ ਬਹੁਤ ਚੰਗੀਆਂ ਪੱਕ ਜਾਣਗੀਆਂ। ਗੁਰੂ ਜੀ ਦੇ ਇਹ ਬਚਨ ਸੁਣ ਕੇ ਬੁੱਧੂ ਗੁਰੂ ਜੀ ਨੂੰ ਨਮਸਕਾਰ ਕਰਕੇ ਵਾਪਸ ਲਾਹੌਰ ਆ ਗਿਆ ਅਤੇ ਆਵੇ ਨੂੰ ਅਗਨੀ ਦੇ ਦਿੱਤੀ। ਕੁਝ ਦਿਨਾਂ ਉਪਰੰਤ ਜਦ ਬੁੱਧੂ ਨੇ ਆਵੇ ਦੀ ਮੂਹਰੀ ਖੋਲ੍ਹ ਕੇ ਵੇਖਿਆ ਤਾਂ ਇੱਟਾਂ ਬਹੁਤ ਚੰਗੀਆਂ ਪੱਕੀਆਂ ਸਨ। ਬੁੱਧੂ ਨੇ ਇਸ ਖੁਸ਼ੀ ਵਿੱਚ ਸਿੱਖਾਂ ਨੂੰ ਪ੍ਰਸ਼ਾਦ ਛਕਾਉਣ ਵਾਸਤੇ ਲੰਗਰ ਤਿਆਰ ਕਰਵਾ ਕੇ ਪਹਿਲਾਂ ਰਬਾਬੀਆਂ ਤੋਂ ਕੀਰਤਨ ਕਰਵਾਇਆ ਅਤੇ ਫਿਰ ਅਰਦਾਸ ਕਰਕੇ ਭੋਜਨ ਵਰਤਾਇਆ। ਜਦ ਸਿੱਖ ਸੰਗਤਾਂ ਭੋਜਨ ਛਕ ਕੇ ਤ੍ਰਿਪਤ ਹੋ ਗਈਆਂ ਤੇ ਪਿੱਛੋਂ ਇੱਕ ਸਿੱਖ ਹੋਰ ਆ ਗਿਆ। ਸਿੱਖ ਨੇ ਕਿਹਾ ਕਿ ਤੁਸਾਂ ਗੁਰੂ ਨਮਿੱਤ ਲੰਗਰ ਕੀਤਾ ਹੈ, ਮੈਨੂੰ ਵੀ ਦਿਓ। ਪਰ ਭਾਈ ਬੁੱਧੂ ਨੇ ਕਿਹਾ ਕਿ ਜੇ ਪਹਿਲਾਂ ਆ ਜਾਂਦਾ ਤਾਂ ਛਕ ਲੈਂਦਾ, ਹੁਣ ਤਾਂ ਭੰਡਾਰਾ ਵਰਤ ਚੁੱਕਾ ਹੈ। ਐਨੇ ਨੂੰ ਸੰਗਤ ਨੇ ਹੱਥ ਧੋ ਲਏ ਅਤੇ ਅਰਦਾਸ ਕੀਤੀ, ਹੇ ਸਤਿਗੁਰੂ ਜੀ, ਤੇਰੇ ਸਿੱਖ ਬੁੱਧੂ ਨੇ ਸਿੱਖਾਂ ਨੂੰ ਭੋਜਨ ਛਕਾ ਕੇ ਬਹੁਤ ਪ੍ਰਸੰਨ ਕੀਤਾ ਹੈ, ਇਸ ਦਾ ਆਵਾ ਬਹੁਤ ਚੰਗਾ ਪੱਕਾ ਨਿਕਲੇ। ਜਦ ਇਹ ਅਰਦਾਸ ਪਿੱਛੋਂ ਆਉਣ ਵਾਲੇ ਸਿੱਖ ਭਾਈ ਲੱਖੂ ਨੇ ਬਾਹਰ ਖੜ੍ਹੇ ਨੇ ਸੁਣੀ ਤਾਂ ਉਸਨੇ ਉੱਚੀ ਉੱਚੀ ਕਿਹਾ, ਬੁੱਧੂ ਦਾ ਆਵਾ ਕੱਚਾ ਰਹੇ, ਇਸਨੇ ਇੱਕ ਲੋੜਵੰਦ ਸਿੱਖ ਨੂੰ ਭੋਜਨ ਨਹੀਂ ਦਿੱਤਾ, ਇਸ ਦਾ ਆਵਾ ਕੱਚਾ ਹੀ ਰਹੇ। ਲੱਖੂ ਦੀ ਇਹ ਗੱਲ ਸੁਣ ਕੇ ਬੁੱਧੂ ਨੇ ਕਿਹਾ, ਤੂੰ ਕਿੱਥੋਂ ਨਵਾਂ ਸਿੱਖ ਆ ਗਿਆ ਹੈ? ਮੇਰਾ ਆਵਾ ਪੱਕਣ ਵਾਸਤੇ ਤਾਂ ਗੁਰੂ ਜੀ ਨੇ ਬਚਨ ਕੀਤਾ ਹੋਇਆ ਹੈ, ਮੇਰਾ ਆਵਾ ਕੱਚਾ ਨਹੀਂ ਰਹਿ ਸਕਦਾ।
ਭਾਈ ਲੱਖੂ ਇਹ ਆਖ ਕੇ ਤੁਰ ਗਿਆ ਕਿ ਆਵਾ ਕੱਚਾ ਹੀ ਰਹੇਗਾ। ਦੂਸਰੇ ਦਿਨ ਜਦ ਬੁੱਧੂ ਨੇ ਆਵੇ ਦੀਆਂ ਇੱਟਾਂ ਕੱਢ ਕੇ ਵੇਖੀਆਂ ਤਾਂ ਸਭ ਕੱਚੀਆਂ ਤੇ ਪੀਲੀਆਂ ਸਨ। ਇਹ ਵੇਖ ਕੇ ਬੁੱਧੂ ਬੜਾ ਘਬਰਾਇਆ ਤੇ ਡੂੰਘੀਆਂ ਸੋਚਾਂ ਵਿੱਚ ਪੈ ਗਿਆ। ਦੂਸਰੇ ਦਿਨ ਚਿੰਤਾਵਾਨ ਹੋ ਕੇ ਲਾਹੌਰ ਤੋਂ ਅੰਮ੍ਰਿਤਸਰ ਆਣ ਕੇ ਗੁਰੂ ਜੀ ਨੂੰ ਸਾਰੀ ਵਾਰਤਾ ਸੁਣਾਈ ਅਤੇ ਕਿਹਾ ਕਿ ਆਪ ਜੀ ਦੇ ਬਚਨਾਂ 'ਤੇ ਭਰੋਸਾ ਕਰਕੇ ਮੈਂ ਗੁਰੂ ਕੀ ਸੰਗਤ ਨੂੰ ਭੋਜਨ ਛਕਾਇਆ ਸੀ, ਪਰ ਆਵਾ ਫਿਰ ਵੀ ਕੱਚਾ ਹੀ ਰਿਹਾ ਹੈ। ਸ਼ਾਹੂਕਾਰ ਨੇ ਉਸ ਦਾ ਰੁਪਇਆ ਕਿੱਥੋਂ ਦੇਵਾਂਗਾ? ਬੁੱਧੂ ਦੀ ਸਾਰੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਕੋਈ ਸਿੱਖ ਤੇਰੇ ਪਾਸੋਂ ਭੁੱਖਾ ਰਹਿ ਗਿਆ ਹੋਵੇਗਾ, ਜਿਸ ਦਾ ਦੋਸ਼ ਤੈਨੂੰ ਲੱਗਾ ਹੈ, ਤੂੰ ਵਿਚਾਰ ਕੇ ਵੇਖ ਲੈ। ਬੁੱਧੂ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਜਦ ਸਾਰੇ ਸਿੱਖ ਭੋਜਨ ਛਕ ਚੁੱਕੇ ਸਨ ਤਾਂ ਪਿੱਛੋਂ ਇੱਕ ਸਿੱਖ ਨੇ ਆਣ ਕੇ ਭੋਜਨ ਮੰਗਿਆ ਸੀ। ਮੈਂ ਉਸ ਨੂੰ ਭੋਜਨ ਨਾ ਦਿੱਤਾ ਤਾਂ ਉਸਨੇ ਕਿਹਾ, ਆਵਾ ਕੱਚਾ ਰਹੇਗਾ। ਇਸ ਤੋਂ ਬਿਨਾਂ ਮਹਾਰਾਜ ਮੈਂ ਹੋਰ ਗੱਲ ਨਹੀਂ ਕੀਤੀ। ਬੁੱਧੂ ਨੂੰ ਬਹੁਤ ਚਿੰਤਾਵਾਨ ਦੇਖ ਕੇ ਗੁਰੂ ਜੀ ਨੇ ਕਿਹਾ, ਤੇਰੇ ਪਾਸੋਂ ਇਹ ਇੱਕ ਵੱਡੀ ਭੁੱਲ ਹੋਈ ਹੈ ਜੋ ਤੂੰ ਇਹ ਲੋੜਵੰਦ ਸਿੱਖ ਨੂੰ ਭੋਜਨ ਨਹੀਂ ਦਿੱਤਾ। ਗੁਰੂ ਕੇ ਸਿੱਖਾਂ ਦੇ ਬਚਨ ਅਟੱਲ ਹੁੰਦੇ ਹਨ। ਉਹਨਾਂ ਦੇ ਗੰਗੂ ਰਾਮ ਬ੍ਰਾਹਮਣ ਨੇ ਬਾਜਰਾ ਗੁਰੂ ਕੇ ਲੰਗਰ ਦੇਣਾ। ਬਠਿੰਡੇ ਦਾ ਰਹਿਣ ਵਾਲਾ ਗੰਗਾ ਰਾਮ ਬ੍ਰਾਹਮਣ ਬਾਜਰਾ ਆਦਿਕ ਅਨਾਜ ਊਠਾਂ ਉੱਤੇ ਲੱਦ ਕੇ ਵੇਚਣ ਵਾਸਤੇ ਦੇਸ਼ਾਂ-ਪਰਦੇਸ਼ਾਂ ਵਿੱਚ ਜਾਂਦਾ ਹੁੰਦਾ ਸੀ। ਇੱਕ ਵਾਰ ਉਹ ਸਤਲੁਜ ਤੇ ਬਿਆਸਾਂ ਨੂੰ ਲੰਘ ਕੇ ਅੰਮ੍ਰਿਤਸਰ ਆ ਗਿਆ। ਉਸ ਨੇ ਵੇਖਿਆ ਕਿ ਇੱਥੇ ਅਨੇਕਾਂ ਮਜ਼ਦੂਰ ਕੰਮ ਕਰ ਰਹੇ ਹਨ। ਇੱਥੇ ਉਸ ਦਾ ਬਾਜਰਾ ਸਾਰੇ ਦਾ ਸਾਰਾ ਹੀ ਵਿਕ ਜਾਵੇਗਾ। ਡੇਰਾ ਕਰਕੇ ਉਸ ਨੇ ਗੁਰੂ ਜੀ ਦੇ ਚਰਨਾਂ 'ਤੇ ਦੂਰੋਂ ਹੀ ਮੱਥਾ ਟੇਕਿਆ ਅਤੇ ਫਿਰ ਆਪਣੇ ਮਾਲ ਪਾਸ ਚਲਿਆ ਗਿਆ। ਜਦ ਦੋ ਕੁ ਦਿਨ ਗੰਗਾ ਰਾਮ ਨੂੰ ਇੱਥੇ ਟਿਕੇ ਨੂੰ ਹੋ ਗਏ ਤਾਂ ਗੁਰੂ ਕੇ ਲੰਗਰ ਵਿੱਚ ਅੰਨ ਥੁੜ ਗਿਆ, ਜਿਸ ਕਰਕੇ ਉਸ ਦਿਨ ਦੇਗ ਤਿਆਰ ਨਾ ਹੋ ਸਕੀ। ਲੰਗਰ ਨੂੰ ਬੰਦ ਵੇਖ ਕੇ ਗੰਗਾ ਰਾਮ ਨੇ ਸੋਚਿਆ ਕਿ ਗੁਰੂ ਜੀ ਨੂੰ ਹਜ਼ਾਰਾਂ ਲੋਕ ਆਪਣੇ ਭਲੇ ਵਾਸਤੇ ਧਨ ਪਦਾਰਥ ਭੇਟਾ ਕਰਦੇ ਹਨ ਅਤੇ ਰਾਤ ਦਿਨ ਸੇਵਾ ਕਰਦੇ ਹਨ, ਇਸ ਵਾਸਤੇ ਮੈਨੂੰ ਵੀ ਕੁਝ ਸੇਵਾ ਕਰਕੇ ਆਪਣੀ ਕਮਾਈ ਸਫਲ ਕਰਨੀ ਚਾਹੀਦੀ ਹੈ। ਉਪਰੰਤ ਜਦ ਦੂਸਰੇ ਦਿਨ ਵੀ ਅੰਨ ਬਾਹਰੋਂ ਨਾ ਆਇਆ ਤਾਂ ਗੰਗਾ ਰਾਮ ਨੇ ਲੰਗਰ ਵਿੱਚ ਜਾ ਕੇ ਲਾਂਗਰੀ ਪਾਸੋਂ ਪੁੱਛਿਆ ਕਿ ਲੰਗਰ ਵਿੱਚ ਇੰਨਾ ਅੰਨ ਕਿੱਥੋਂ ਆਉਂਦਾ ਹੈ? ਲਾਂਗਰੀ ਨੇ ਦੱਸਿਆ ਕਿ ਗੁਰੂ ਜੀ ਦੇ ਸਿੱਖ ਸੇਵਕ ਜੋ ਭੇਟਾ ਅਰਪਣ ਕਰਦੇ ਹਨ, ਉਸ ਨਾਲ ਗੁਰੂ ਜੀ ਦਾ ਲੰਗਰ ਅਤੁੱਟ ਚੱਲਦਾ ਹੈ। ਇਹ ਗੱਲ ਸੁਣ ਕੇ ਗੰਗਾ ਰਾਮ ਨੇ ਕਿਹਾ, ਮੈਂ ਬਾਜਰਾ ਨਫੇ ਉੱਤੇ ਵੇਚਣ ਵਾਸਤੇ ਲਿਆਂਦਾ ਹੈ, ਅੱਜ ਮੇਰੇ ਪਾਸੋਂ ਅੰਨ ਲੈ ਕੇ ਸੰਗਤ ਨੂੰ ਭੋਜਨ ਕਰਾ ਦਿਓ। ਤਦ ਲਾਂਗਰੀ ਨੇ ਗੁਰੂ ਜੀ ਨੂੰ ਜਾ ਕੇ ਦੱਸਿਆ ਕਿ ਜੰਗਲ ਦੇਸ਼ ਤੋਂ ਇੱਕ ਬ੍ਰਾਹਮਣ ਬਾਜਰਾ ਵੇਚਣ ਵਾਸਤੇ ਆਇਆ ਹੈ, ਪਰ ਉਹ ਹੁਣ ਦੇਗ ਕਰਾਉਣੀ ਚਾਹੁੰਦਾ ਹੈ। ਜੇ ਆਪ ਆਗਿਆ ਦਿਓ ਤਾਂ ਉਸ ਪਾਸੋਂ ਬਾਜਰਾ ਲੈ ਕੇ ਲੰਗਰ ਤਿਆਰ ਕੀਤਾ ਜਾਵੇ।
ਗੁਰੂ ਜੀ ਨੇ ਫਰਮਾਇਆ ਕਿ ਉਸ ਪਾਸੋਂ ਅੰਨ ਤੋਲ ਕੇ ਲੈ ਲਵੋ, ਉਸ ਦਾ ਮੁੱਲ ਵਿਸਾਖੀ ਦੇ ਚੜ੍ਹਾਵੇ ਤੋਂ ਦੇ ਦਿੱਤਾ ਜਾਵੇਗਾ। ਲਾਂਗਰੀ ਨੇ ਗੰਗਾ ਰਾਮ ਤੋਂ ਸੌ ਮਣ ਬਾਜਰਾ ਤੋਲ ਕੇ ਲੈ ਲਿਆ ਅਤੇ ਲੰਗਰ ਤਿਆਰ ਕਰਕੇ ਸੰਗਤਾਂ ਨੂੰ ਛਕਾ ਦਿੱਤਾ। ਦੂਸਰੇ ਦਿਨ ਜਦ ਫੇਰ ਕਿਸੇ ਪਾਸਿਓਂ ਨਾ ਆਇਆ ਤਾਂ ਗੰਗਾ ਰਾਮ ਨੇ ਫੇਰ ਬੜੇ ਪ੍ਰੇਮ ਨਾਲ ਸੌ ਮਣ ਬਾਜਰਾ ਤੋਲ ਕੇ ਲੰਗਰ ਵਿੱਚ ਦੇ ਦਿੱਤਾ। ਤੀਸਰੇ ਦਿਨ ਫੇਰ ਜਦ ਲੰਗਰ ਵਿੱਚ ਬਾਹਰੋਂ ਅੰਨ ਨਾ ਆਇਆ ਤਾਂ ਗੰਗਾ ਰਾਮ ਨੇ ਸੌ ਮਣ ਹੋਰ ਬਾਜਰਾ ਤੋਲ ਕੇ ਦੇ ਦਿੱਤਾ। ਪੰਜ ਦਿਨਾਂ ਵਿੱਚ ਪੰਜ ਸੌ ਮਣ ਬਾਜਰਾ ਗੰਗਾ ਰਾਮ ਨੇ ਗੁਰੂ ਕੇ ਲੰਗਰ ਵਿੱਚ ਦੇ ਦਿੱਤਾ। ਗੰਗਾ ਰਾਮ ਦੇ ਭਾਗ ਜਾਗ ਪਏ। ਉਹ ਸਰੋਵਰ ਦੀ ਸੇਵਾ ਹੋਰ ਸਿੱਖਾਂ ਨਾਲ ਮਿਲ ਕੇ ਬੜੇ ਪ੍ਰੇਮ ਤੇ ਸ਼ਰਧਾ ਨਾਲ ਕਰਨ ਲੱਗ ਪਿਆ। ਐਨੇ ਨੂੰ ਵਿਸਾਖੀ ਦਾ ਮੇਲਾ ਆ ਗਿਆ ਤੇ ਬੜੀਆਂ ਸੰਗਤਾਂ ਇਕੱਠੀਆਂ ਆਣ ਹੋਈਆਂ। ਗੁਰੂ ਜੀ ਅੱਗੇ ਬਹੁਤ ਲੋਕਾਂ ਨੇ ਭੇਟਾ ਅਰਪਣ ਕੀਤੀ, ਜਿਸ ਨਾਲ ਅੰਨ, ਬਸਤਰ ਤੇ ਧਨ ਬਹੁਤ ਇਕੱਠਾ ਹੋ ਗਿਆ। ਮੇਲੇ ਦੀ ਸਮਾਪਤੀ ਉਪਰੰਤ ਗੁਰੂ ਜੀ ਨੇ ਮੇਵੜੇ ਨੂੰ ਹੁਕਮ ਕੀਤਾ ਕਿ ਗੰਗਾ ਰਾਮ ਦਾ ਹਿਸਾਬ ਕਰਕੇ ਉਸਦੇ ਬਾਜਰੇ ਦਾ ਮੁੱਲ ਦੇ ਦਿਓ। ਜਦ ਗੰਗਾ ਰਾਮ ਆਇਆ ਤਾਂ ਗੁਰੂ ਜੀ ਨੇ ਕਿਹਾ, ਪੰਡਤ ਜੀ, ਆਪਣੇ ਬਾਜਰੇ ਦਾ ਮੁੱਲ ਸਵਾਇਆ ਕਰਕੇ ਲੈ ਲਵੋ, ਤੁਸਾਂ ਦੂਰ ਤੋਂ ਲਿਆ ਕੇ ਸਾਨੂੰ ਉਧਾਰ ਦੇ ਕੇ ਸਾਡੀ ਲੋੜ ਪੂਰੀ ਕੀਤੀ ਸੀ। ਗੰਗਾ ਰਾਮ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਮੈਂ ਆਪਣੇ ਬਾਜਰੇ ਦਾ ਕੋਈ ਮੁੱਲ ਨਹੀਂ ਲਵਾਂਗਾ। ਮੈਂ ਆਪ ਜੀ ਦੀ ਸੇਵਾ ਕਰਕੇ ਆਪਣਾ ਜਨਮ ਸਫਲਾ ਕਰਨਾ ਚਾਹੁੰਦਾ ਹਾਂ। ਹੁਣ ਮੈਨੂੰ ਘਰ ਜਾਣ ਦੀ ਕੋਈ ਇੱਛਾ ਨਹੀਂ ਹੈ। ਗੁਰੂ ਜੀ ਨੇ ਕਿਹਾ, ਪੰਡਤ ਜੀ, ਪਹਿਲਾਂ ਆਪਣੇ ਹਿਸਾਬ ਦੇ ਰੁਪਏ ਲੈ ਕੇ ਇਹਨਾਂ ਨੂੰ ਆਪਣੇ ਘਰ ਭੇਜ ਦਿਓ ਜਾਂ ਆਪ ਲੈ ਕੇ ਚਲੇ ਜਾਓ ਤੇ ਫਿਰ ਆਣ ਕੇ ਸੇਵਾ ਕਰਨੀ, ਗੁਰਦੇਵ ਤੁਹਾਡੇ ਸਾਰੇ ਮਨੋਰਥ ਪੂਰੇ ਕਰੇਗਾ। ਗੰਗਾ ਰਾਮ ਨੇ ਬੇਨਤੀ ਕੀਤੀ, ਮਹਾਰਾਜ, ਮੈਂ ਮਨ ਕਰਕੇ ਆਪ ਜੀ ਦਾ ਸਿੱਖ ਬਣਿਆ ਹਾਂ ਅਤੇ ਉਹ ਅੰਨ ਆਪ ਜੀ ਦੀ ਭੇਟਾ ਕੀਤਾ ਹੈ। ਮੈਨੂੰ ਹੋਰ ਕੋਈ ਇੱਛਾ ਨਹੀਂ ਹੈ। ਆਪ ਆਪਣਾ ਸਿੱਖ ਬਣਾ ਕੇ ਮੇਰੇ ਮਨ ਦਾ ਭਰਮ ਦੂਰ ਕਰ ਦਿਓ। ਮੈਂ ਆਪ ਜੀ ਦੀ ਸ਼ਰਨ ਹਾਂ। ਗੰਗਾ ਰਾਮ ਦਾ ਐਸਾ ਦ੍ਰਿੜ ਨਿਸ਼ਚਾ ਵੇਖ ਕੇ ਗੁਰੂ ਜੀ ਨੇ ਨਿਰਮਲ ਜਲ ਨਾਲ ਆਪਣੇ ਚਰਨ ਧੋ ਕੇ ਉਹਨਾਂ ਨੂੰ ਚਰਨ ਪਹੁਲ ਦੇ ਕੇ ਆਪਣੀ ਸਿੱਖੀ ਬਖਸ਼ ਕੇ ਸੇਵਾ ਵਿੱਚ ਲਾ ਲਿਆ। ਗੰਗਾ ਰਾਮ ਰਾਤ ਦਿਨ ਜਿਉਂ-ਜਿਉਂ ਪ੍ਰੇਮ ਨਾਲ ਸੇਵਾ ਕਰਦਾ, ਤਿਉਂ-ਤਿਉਂ ਉਸਦਾ ਮਨ ਨਿਰਮਲ ਹੁੰਦਾ ਜਾਂਦਾ। ਇੱਕ ਦਿਨ ਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਕਰਕੇ ਗੰਗਾ ਰਾਮ ਨੂੰ ਸਤਿਨਾਮ ਦਾ ਉਪਦੇਸ਼ ਦੇ ਦਿੱਤਾ। ਜਦ ਉਸ ਵਿੱਚ ਉਸਦੀ ਬਿਰਤੀ ਜੁੜ ਗਈ ਤਾਂ ਸਿੱਧੀਆਂ ਹੱਥਾਂ ਹੱਥ ਜੋੜ ਕੇ ਉਸ ਅੱਗੇ ਆਣ ਖੜ੍ਹੀਆਂ ਹੋਈਆਂ ਤੇ ਗੰਗਾ ਰਾਮ ਗੁਰੂ ਜੀ ਦੀ ਕਿਰਪਾ ਨਾਲ ਸਿੱਧ ਹੋ ਗਿਆ। ਉਸ ਵਿੱਚ ਜਦ ਬਹੁਤ ਸ਼ਕਤੀ ਆ ਗਈ ਤਾਂ ਗੁਰੂ ਜੀ ਨੇ ਉਸ ਨੂੰ ਕਿਹਾ ਕਿ ਆਪਣੇ ਨਗਰ ਜਾ ਕੇ ਸਤਿਨਾਮ ਦਾ ਸਿਮਰਨ ਕਰੋ ਅਤੇ ਹੋਰਨਾਂ ਤੋਂ ਕਰਾਓ। ਗੁਰੂ ਜੀ ਦਾ ਹੁਕਮ ਮੰਨ ਕੇ ਗੰਗਾ ਰਾਮ ਆਪਣੇ ਨਗਰ ਆ ਗਿਆ। ਗੰਗਾ ਬ੍ਰਾਹਮਣ ਨਗਰ ਤੋਂ ਬਾਹਰ ਬੈਠਾ ਰਹਿੰਦਾ ਅਤੇ ਉਹ ਜਿਹੜਾ ਬਚਨ ਕਿਸੇ